ਬਾਬਾ ਮੇਜਰ ਸਿੰਘ ਸੋਢੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਬੀਤੇ ਦਿਨ ਗੁਰੂ ਕੀ ਵਡਾਲੀ ਵਿਖੇ ਨਿਸ਼ਾਨ ਸਾਹਿਬ ਦੀ ਬੇਅਦਬੀ ਸੰਬੰਧੀ ਸਰਬ ਸਾਂਝ ਵੈਲਫੇਅਰ ਸੁਸਾਇਟੀ ਅਤੇ 29 ਵੱਖ-ਵੱਖ ਵਾਲਮੀਕ ਭਾਈਚਾਰਿਆਂ ਦੀ ਇੱਕ ਅਹਿਮ ਮੀਟਿੰਗ ਜੋਗਿੰਦਰ ਅਟਵਾਲ ਦੇ ਗ੍ਰਹਿ ਵਿਖੇ ਬਾਬਾ ਨਛੱਤਰਨਾਥ, ਪ੍ਰਧਾਨ ਸਤਨਾਮ ਸਿੰਘ, ਜਨਰਲ ਸਕੱਤਰ ਪਰਮਜੀਤ ਵਡਾਲੀ, ਮੀਤ ਪ੍ਰਧਾਨ ਹੀਰਾ ਸਿੰਘ, ਜਿਸ ਦੌਰਾਨ ਭਾਰਤ ਏਕਤਾ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਜਸਬੀਰ ਸਿੰਘ ਵਿੱਕੀ, ਧਾਰਮਿਕ ਸਿੱਖ ਵਾਲਮੀਕੀ ਰਾਖਵਾਂਕਰਨ ਬਚਾਓ ਮੋਰਚਾ ਦੇ ਹਰਭਜਨ ਸਿੰਘ ਖਾਲਸਾ ਤੋਂ ਇਲਾਵਾ ਵੱਖ-ਵੱਖ ਭਾਈਚਾਰਿਆਂ ਦੇ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ।
29 ਜਥੇਬੰਦੀਆਂ ਦੇ ਜਿਹੜੇ ਆ ਆਗੂ ਸਾਹਿਬਾਨ ਜਿਹੜੇ ਆ ਅੱਜ ਇਕੱਤਰ ਹੋਏ ਆ ਅਤੇ ਵੱਖ-ਵੱਖ ਸਮਾਜ ਦੇ ਨੁਮਾਇੰਦੇ ਆਏ ਆ। ਸੋ ਇੱਥੇ ਇਹ ਗੱਲ ਦੱਸਣੀ ਜ਼ਰੂਰੀ ਸਮਝਦੇ ਆ, ਕਿਉਂਕਿ ਪਿਛਲੇ ਦਿਨੀਂ ਜੋ ਇੱਥੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਗਈ ਆ, ਬਹੁਤ ਮੰਦਭਾਗੀ ਜਿਹੜੀ ਖਬਰ ਪੂਰੇ ਵਰਲਡ ਦੇ ਵਿੱਚ ਜਿਹੜਾ ਆ ਉਹ ਸਿੱਖ ਕੌਮ ਦਾ ਜਿਹੜਾ ਮਾਣ ਜਿਹੜਾ ਆ ਇਹਨਾਂ ਘਟਾਇਆ ਸੀਗਾ। ਉਹਨਾਂ ਦੋਸ਼ੀਆਂ ਦੇ ਉੱਤੇ ਜਿਹੜੀ ਆ ਪ੍ਰਸ਼ਾਸਨ ਵੱਲੋਂ ਜਿਹੜਾ ਆ ਉਹ ਸ਼ਡਿਊਲ ਕਾਸਟ ਐਕਟ ਅਜੇ ਤੱਕ ਨਹੀਂ ਲਾਇਆ ਗਿਆ ਅਤੇ ਕੋਈ ਢੁਕਵੀਂ ਕਾਰਵਾਈ ਜਿਹੜੀ ਉਹ ਅਮਲ 'ਚ ਲਿਆਂਦੀ ਨਹੀਂ ਗਈ।
ਜਿਨ੍ਹਾਂ ਨੇ ਲੋਕਾਂ ਨੇ ਬੇਅਦਬੀ ਕੀਤੀ ਆ, ਉਹ ਬਾਹਰ ਘੁੰਮ ਰਹੇ ਨੇ ਔਰ ਉਹ ਜਿਹੜਾ ਪ੍ਰਸ਼ਾਸਨ ਹੈ ਬਿਲਕੁਲ ਜਿਹੜਾ ਉਹ ਸਾਡੀ ਗੱਲਬਾਤ ਜਿਹੜੀ ਉਹ ਸੁਣ ਨਹੀਂ ਰਿਹਾ। ਇਸ ਕਰਕੇ ਅਸੀਂ ਸਾਰੇ ਸਮੂਹ ਜਥੇਬੰਦੀਆਂ ਨੂੰ ਅੱਜ ਬੇਨਤੀ ਲਾਈ ਸੀ ਕਿ ਤੁਸੀਂ ਸਾਰੇ ਜਣੇ ਆ ਕੇ ਇੱਕ ਫੈਸਲੇ ਦੀ ਘੜੀ ਜਿਹੜੀ ਆ ਉਹ ਸਿਲੈਕਟ ਕਰੋ ਔਰ ਸਾਡੇ ਜਰਨੈਲ ਜਿਹੜੇ ਨੇ ਸੰਤ ਬਾਬਾ ਮੇਜਰ ਸਿੰਘ ਸੋਢੀ ਜੀ ਔਰ ਨਛੱਤਰਨਾਥ ਸ਼ੇਰਗਿੱਲ ਜੀ, ਇਹਨਾਂ ਨੇ ਸਾਰੇ ਜਥੇਬੰਦੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਅੱਜ ਜਿਹੜਾ ਡਿਸੀਜਨ ਲਿਆ, ਅਸੀਂ ਸਾਰਿਆਂ ਨੇ ਜਣਿਆਂ ਨੇ ਉਸ ਨੂੰ 20 ਤਰੀਕ ਨੂੰ ਜਿਹੜਾ ਉਹ ਭੰਡਾਰੀ ਪੁਲ ਦੇ ਉੱਤੇ ਜਾਮ ਕਰਕੇ ਔਰ ਸਰਕਾਰ ਦੇ ਜਿਹੜਾ ਨੱਕ ਦੇ ਵਿੱਚ ਦਮ ਕਰਨਾ, ਕਿਉਂਕਿ ਦੋਸ਼ੀਆਂ ਨੂੰ ਜਿਹੜਾ ਵਾ ਜਲਦੀ ਤੋਂ ਜਲਦੀ ਜਿਹੜੀ ਸਜ਼ਾ ਦਿੱਤੀ ਜਾਵੇ।